ਮਸੀਹ ਕਨਵੈਨਸ਼ਨ ਤੇ ਗਏ ਮਦਨ ਮਸੀਹ ਉੱਪਰ ਅਣਪਛਾਤੇ ਵਿਅਕਤੀਆਂ ਵੱਲੋਂ ਚਲਾਈਆਂ ਗਈਆਂ ਗੋਲੀਆਂ। ਮਸੀਹ ਨੌਜਵਾਨ ਨੂੰ ਇਲਾਜ ਲਈ ਅੰਮ੍ਰਿਤਸਰ ਹਸਪਤਾਲ ਕਰਵਾਇਆ ਦਾਖਲ। ਭਰਾ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਕੀਤੀ ਮੰਗ। ਆਰੋਪੀ ਜਲਦ ਹੀ ਪੁਲਿਸ ਦੀ ਹੋਣਗੇ ਗ੍ਰਿਫਤ 'ਚ, ਕਿਹਾ DSP Khushbir Kaur ਨੇ। ਹਲਕਾ ਫਤਿਹਗੜ੍ਹ ਚੂੜੀਆਂ ਤੇ ਥਾਣਾ ਕਿਲ੍ਹਾ ਲਾਲ ਸਿੰਘ ਅਧੀਨ ਪੈਂਦੇ ਪਿੰਡ ਚੰਦੂ ਮੰਜ ਵਿਖੇ ਇੱਕ ਮਸੀਹ ਕਨਵੈਨਸ਼ਨ ਤੇ ਗਏ ਪਿੰਡ ਡਾਲੇ ਚੱਕ ਦੇ ਮਸੀਹ ਨੌਜਵਾਨ ਮਦਨ ਮਸੀਹ ਪੁੱਤਰ ਨਿਆਮਤ ਮਸੀਹ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾ ਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਅਤੇ ਉੱਥੋਂ ਫਰਾਰ ਹੋ ਗਏ, ਜਿਸ ਨੂੰ ਅੰਮ੍ਰਿਤਸਰ ਦੇ ਪ੍ਰਾਈਵੇਟ ਅਮਨਦੀਪ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਇਸ ਸੰਬੰਧੀ ਪੀੜਤ ਦੇ ਭਰਾ ਗੋਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡ ਚੰਦੂ ਮੰਜ ਕਨਵੈਨਸ਼ਨ ਤੇ ਗਏ ਉਸ ਦੇ ਭਰਾ ਮਦਨ ਮਸੀਹ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਸੀ ਅਤੇ ਉੱਥੋਂ ਫਰਾਰ ਹੋ ਗਏ ਸਨ। ਉਸ ਨੇ ਅੱਗੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਇਲਾਜ ਲਈ ਅੰਮ੍ਰਿਤਸਰ ਅਮਨਦੀਪ ਹਸਪਤਾਲ ਦਾਖਲ ਕਰਵਾਇਆ ਹੈ, ਜਿਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਭਰਾ ਨੇ ਮੰਗ ਕਰਦੇ ਹੋਏ ਕਿਹਾ ਕਿ ਮੁਲਜ਼ਮਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਇਸ ਦੇ ਸਬੰਧ ਵਿੱਚ ਫਤਿਹਗੜ੍ਹ ਚੂੜੀਆਂ ਦੀ DSP Khushbir Kaur ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਪਿੰਡ ਚੰਦੂ ਮੰਜ ਵਿਖੇ ਕਨਵੈਨਸ਼ਨ ਤੇ ਗਏ ਪਿੰਡ ਡਾਲੇ ਚੱਕ ਦੇ ਮਸੀਹ ਨੌਜਵਾਨ ਮਦਨ ਮਸੀਹ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਅਤੇ ਉੱਥੋਂ ਫਰਾਰ ਹੋ ਗਏ ਹਨ। ਉਹਨਾਂ ਦੱਸਿਆ ਕਿ ਘਟਨਾ ਦੀ ਸੂਚਨਾ ਮਿਲਦਿਆਂ ਹੀ ਉਹ ਖੁਦ ਅਤੇ SHO ਕਿਲ੍ਹਾ ਲਾਲ ਸਿੰਘ ਮੌਕੇ ਤੇ ਪਹੁੰਚ ਗਏ ਅਤੇ ਘਟਨਾ ਦਾ ਜਾਇਜ਼ਾ ਲੈ ਕੇ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਅਤੇ ਉਹਨਾਂ ਕਿਹਾ ਕਿ ਆਰੋਪੀ ਜਲਦ ਹੀ ਪੁਲਿਸ ਦੀ ਗ੍ਰਿਫਤ 'ਚ ਹੋਣਗੇ।
ਫਤਿਹਗੜ੍ਹ ਚੂੜੀਆਂ ਹਲਕੇ ਦੇ ਅਧੀਨ ਪੈਂਦੇ ਪਿੰਡ ਚੰਦੂ ਮੰਜ 'ਚ ਕੁਝ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਪਿੰਡ ਡਾਲੇ ਚੱਕ ਦੇ ਸੰਦੀਪ ਮਸੀਹ ਉੱਪਰ ਪਿੰਡ ਚੰਦੂ ਮੰਜ ਵਿੱਚ ਇੱਕ ਮਸੀਹ ਕਨਵੈਨਸ਼ਨ ਦੇ ਦੌਰਾਨ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਜਿਹੜਾ ਗੰਭੀਰ ਰੂਪ 'ਚ ਜ਼ਖਮੀ ਹੋਇਆ, ਜਿਸ ਨੂੰ ਕਿ ਅਮਨਦੀਪ ਹਸਪਤਾਲ ਅੰਮ੍ਰਿਤਸਰ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਅਤੇ ਉਸ ਦੇ ਭਰਾ ਦਾ ਕਹਿਣਾ ਹੈ ਕਿ ਜਦੋਂ ਮਸੀਹ ਕਨਵੈਨਸ਼ਨ 'ਚ ਗਿਆ ਸੀ ਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਉੱਪਰ ਗੋਲੀਆਂ ਚਲਾ ਕੇ ਉਸ ਨੂੰ ਜ਼ਖਮੀ ਕੀਤਾ ਗਿਆ ਤੇ ਉਸ ਨੇ ਮੰਗ ਕੀਤੀ ਹੈ ਕਿ ਮੁਲਜ਼ਮਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ।
ਮਦਨ ਮਸੀਹ
ਇਸ ਸੰਬੰਧੀ ਗੱਲਬਾਤ ਕਰਦੇ ਹਾਂ DSP Khushbir Kaur ਨਾਲ ਕਿ ਕੀ ਸੀ ਸਾਰਾ ਮਾਮਲਾ।
ਜੀ, ਕੀ ਹੈ ਨਾਮ ਆਪਣਾ ਜੀ?
ਮੇਰਾ ਨਾਮ ਗੋਪੀ ਹੈ ਜੀ।
ਕਿਹੜਾ ਪਿੰਡ ਜੀ ਆਪਣਾ?
ਮੇਰਾ ਪਿੰਡ ਡਾਲੇ ਚੱਕ ਜੀ।
ਅੱਛਾ ਜੀ, ਕੀ ਹੋਇਆ ਮਾਮਲਾ ਸਾਰਾ?
ਸਰ, ਮਾਮਲਾ ਇਹ ਕਿ ਘਰੋਂ ਗਏ ਆ, ਮਤਲਬ ਚੰਦੂ ਮੰਜ ਗਏ, ਉੱਥੇ ਮੀਟਿੰਗ ਚੱਲਣ ਦੀ ਤੇ ਨਾਨਕ ਤੇ ਜਿਹੜਾ ਸੰਦਰ ਮਤਲਬ ਚਰਚ ਦੇ ਗਾੜੀ ਇਹਨਾਂ ਗੋਲੀਆਂ ਚਲਾਤੀਆਂ ਬਿਨਾਂ ਵਜ੍ਹਾ ਤੋਂ ਤੇ ਮਤਲਬ ਉਹਨਾਂ ਦੇ ਪੰਜ ਗੋਲੀਆਂ ਲੱਗੀਆਂ ਵਾ ਤੇ ਇਹੋ ਸਾਨੂੰ ਇਨਸਾਫ ਚਾਹੀਦਾ, ਮਤਲਬ ਕਿ ਕਾਰਵਾਈ ਚਾਹੀਦੀ ਹੈ।
ਅੱਛਾ ਜੀ, ਕੀ ਹਾਲਾਤ ਕੀ ਨੇ ਹੁਣ ਉਹਨਾਂ ਦੇ?
ਹਾਲਾਤ ਸਰ ਮਤਲਬ ਵੀ ਹਲੇ ਤੇ ਐਡਮਿਟ ਹੀ ਆ, ਹਾਲਾਤ ਇੱਦਾਂ ਹੀ ਆ।
ਤੁਹਾਡਾ ਕੀ ਲੱਗਦੇ ਨੇ?
ਮੇਰਾ ਬ੍ਰਦਰ ਹੈ ਸਰ।
ਅੱਛਾ ਜੀ, ਤੁਹਾਨੂੰ ਸ਼ੱਕ ਹੈ ਕਿਸੇ ਤੇ?
ਸਰ ਨਾਨਕੇ ਆ ਤੇ ਜਾਂ ਉਹਦਾ ਭਰਾ ਜੇ, ਦੋਨਾਂ ਸੁੰਦਰ ਉਹਨਾਂ ਦੇ ਆ ਸਰ, ਉਹਨਾਂ ਨਾਲ ਮਤਲਬ ਉਹਨਾਂ ਨਾਲ ਹੀ ਹੋਈ ਗੱਲਬਾਤ। ਸਰ ਮੰਗ ਇਹ ਆ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਮੈਡਮ, ਅੱਜ ਚੰਦੂਮਾਜਰੇ ਰਾਤੀ ਜੋ ਇੰਸੀਡੈਂਟ ਹੋਇਆ, ਕੀ ਸਾਰਾ ਮਾਮਲਾ ਹੈ ਗੋਲੀ ਦਾ?
ਠੀਕ। ਅੱਜ ਸਵੇਰੇ ਕਰੀਬ 7:30, 8 ਵਜੇ ਇੱਕ ਸਾਨੂੰ ਕ੍ਰਿਸਚਨ ਭਾਈਚਾਰੇ ਤੋਂ ਇੱਕ ਮੈਸੇਜ ਆਇਆ ਸੀਗਾ ਕਿ ਅਸੀਂ ਆਪਣਾ ਫੰਕਸ਼ਨ ਕਰਾ ਰਹੇ ਸੀ ਤੇ ਰਾਤ ਨੂੰ ਇੱਥੇ ਗੋਲੀ ਜਿਹੜੀ ਹੈਗੀ ਆ ਉਹ ਚੱਲੀ ਹੈਗੀ ਆ। ਉਸੇ ਦੌਰਾਨ ਹੀ ਮੇਰਾ SHO ਤੇ ਮੈਂ ਵਕੂਆ ਮੌਕੇ ਤੇ ਗਏ ਤੇ ਵਕੂਆ ਮੌਕੇ ਤੇ ਜਾਣ ਤੋਂ ਬਾਅਦ ਪਤਾ ਲੱਗਾ ਕਿ ਉੱਥੇ ਜਿਹੜੀ ਹੈਗੀ ਆ ਕਾਫੀ ਹੱਦ ਤੱਕ ਜਿਹੜੀਆਂ ਗੋਲੀਆਂ ਚੱਲੀਆਂ, ਜਿਹਦੇ ਵਿੱਚ ਜਿਹੜੀਆਂ ਹੈਗੀਆਂ ਸਾਨੂੰ ਦੋ ਖੋਲ ਤੇ ਇੱਕ ਜਿੰਦਾ ਰੌਂਦ ਮਿਲਿਆ, ਇੱਕ 32 ਬੋਰ ਦਾ, ਇੱਕ 30 ਬੋਰ ਦਾ ਰੌਂਦ ਸੀਗਾ, ਖੋਲ ਸੀਗਾ ਤੇ ਇੱਕ ਜਿੰਦਾ ਰੌਂਦ ਮਿਲਿਆ। ਉਸ ਦੀ ਤਫਤੀਸ਼ ਦੇ ਦੌਰਾਨ ਅਸੀਂ ਆਪਣੀਆਂ ਜਿਹੜੀਆਂ ਮਾਨਯੋਗ SSP ਦੇ ਦਿਸ਼ਾ ਨਿਰਦੇਸ਼ ਹੇਠ ਆਪਣੀਆਂ ਜਿਹੜੀਆਂ ਸੀਗੀਆਂ ਟੀਮਾਂ ਵੱਖ-ਵੱਖ ਸੰਗਠਨ ਕੀਤਾ ਗਿਆ ਤੇ ਵੱਖ-ਵੱਖ ਟੀਮਾਂ ਨੂੰ ਜਿਹੜਾ ਦਿਸ਼ਾ ਨਿਰਦੇਸ਼ ਹੇਠ ਜਿਹੜਾ ਭੇਜਿਆ ਗਿਆ। ਉਸ ਤੋਂ ਬਾਅਦ ਇਸੇ ਦੌਰਾਨ ਸਾਨੂੰ ਪਤਾ ਲੱਗਾ ਕਿ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਮਦਰ ਮਸੀਹ ਹੈਗਾ, ਜਿਹੜਾ ਹੈਗਾ ਇਹਨਾਂ ਦਾ ਕੰਪਲੇਨਰ, ਜਿਸ ਨੂੰ ਗੋਲੀਆਂ ਲੱਗੀਆਂ, ਉਹ ਬਟਾਲਾ ਹਸਪੀਟਲ ਦੇ ਵਿੱਚ ਹੈ। ਬਟਾਲਾ ਹਸਪੀਟਲ ਤੋਂ ਜਾਣ ਤੋਂ ਬਾਅਦ ਸਾਨੂੰ ਕਲੀਅਰ ਹੋਇਆ ਕਿ ਉਹ ਅਮਨਦੀਪ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਅਮਨਦੀਪ ਹਸਪੀਟਲ ਜਾਣ ਤੋਂ ਬਾਅਦ ਮੇਰੀ ਉਹਦੇ ਨਾਲ ਗੱਲਬਾਤ ਹੋਈ ਤਾਂ ਮੈਂ ਉਹਨਾਂ ਨੂੰ ਵੇਖਿਆ ਹਸਪੀਟਲ 'ਚ ਜਾ ਕੇ ਤੇ ਪਤਾ ਲੱਗਾ ਕਿ ਉਸ ਲੜਾਈ ਦੌਰਾਨ ਜਿਹੜੀਆਂ ਹੈਗੀਆਂ ਪੰਜ ਗੋਲੀਆਂ ਜਿਹੜੀਆਂ ਮਦਰ ਮਸੀਹ ਦੇ ਲੱਗੀਆਂ ਹੈ, ਜੋ ਕਿ ਡਾਲੇ ਚੱਕ ਦਾ ਹੈਗਾ।
ਮੈਡਮ, ਮੈਟਰ ਕੀ ਸੀਗਾ, ਕੀ ਕਾਰਨ?
ਫਿਲਹਾਲ ਮੈਟਰ ਕੋਈ ਕਲੀਅਰ ਜਿਹੜੀ ਵਜ੍ਹਾ ਰੰਜਿਸ਼ ਸਾਹਮਣੇ ਨਹੀਂ ਆਈ, because ਉਹ ਹਸਪੀਟਲ ਦੇ ਵਿੱਚ ਸੀਗਾ ਤੇ ਇਹਨਾਂ ਇਹ ਦੱਸਿਆ ਉਹਨੇ ਕਿ ਮੇਰੀ ਪੁਰਾਣੀ ਵਜ੍ਹਾ ਰੰਜਿਸ਼ ਸੀਗੀ, ਪੁਰਾਣੀ ਲੜਾਈ ਚੱਲਦੀ ਆ ਰਹੀ ਸੀ।
ਮੁਲਜ਼ਮਾਂ ਦੀ ਹੋਈ ਕਲੈਰੀਫਿਕੇਸ਼ਨ?
ਮੁਲਜ਼ਮ ਫਿਲਹਾਲ ਚਾਰ ਤੋਂ ਪੰਜ ਵਿਅਕਤੀ ਜਿਹੜੇ ਅਣਪਛਾਤੇ ਦੋ ਮੋਟਰਸਾਈਕਲਾਂ ਤੇ ਆਏ ਸੀਗੇ ਤੇ ਮੁਲਜ਼ਮ ਦੀ ਪਛਾਣ ਵਾਸਤੇ ਹਰ ਤਰ੍ਹਾਂ ਦੀ ਜਿਹੜੀ ਹੈਗੀ ਟੀਮ ਨਾਲ ਸੰਗਠਨ ਕੀਤਾ ਗਿਆ ਹੈ। ਆਈ ਉਮੀਦ ਕਰਦੇ ਕਿ ਕੱਲ੍ਹ ਸਵੇਰ ਤੱਕ ਜਿਹੜੇ ਗ੍ਰਿਫਤਾਰ ਕੀਤੇ ਜਾਣ।
ਇਹ ਚੰਦੂਮਾਜਰੇ ਕੀ ਲੈਣ ਗਿਆ ਸੀ?
ਐਕਚੁਅਲੀ ਇਹ ਜਿਹੜਾ ਮਦਨ ਮਸੀਹ ਹੈਗਾ, ਡਾਲੇ ਚੱਕ ਦਾ ਰਹਿਣ ਵਾਲਾ ਹੈ ਤੇ ਚੰਦੂਮਾਜਰਾ ਦੇ ਵਿੱਚ ਇੱਕ ਕਨਵੈਨਸ਼ਨ ਹਾਲ ਜਿਹੜਾ ਹੈਗਾ ਉਹਨਾਂ ਦਾ ਭਾਈ ਕ੍ਰਿਸ਼ਨ ਭਾਈਚਾਰੇ ਦਾ, ਉਹ ਜਿਹੜਾ ਇੱਕ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਜਿਸ ਦੇ ਦੌਰਾਨ ਉਹ ਉੱਥੇ ਗਿਆ ਸੀ।
ਉੱਥੇ ਉੱਤੇ ਅਟੈਕ ਹੋਇਆ?
ਹਾਂਜੀ, ਉੱਥੇ ਖੜਾ ਸੀਗਾ ਤੇ ਉੱਥੇ ਹੀ ਅਟੈਕ ਹੋਇਆ।
ਤੇ ਪਰਚਾ ਦਰਜ ਹੋ ਗਿਆ?
ਹਾਂਜੀ, ਪਰਚਾ ਦਰਜ ਕੀਤਾ ਗਿਆ ਜੀ।